ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਿਆ ਨੂੰ ਕੀ ਹਾਲ ਚਾਲ ਹੈ ਆਪਣੇ ਕੋਲੇ ਇੱਕ گاਵ ਕਾਉ ਹੈ ਤੀਜੇ ਸੂਏ ਸੁੰਦੀ ਹੈ ਇਹ ਤੇ ਜਾਤ ਬਰੀਡ ਦੀ ਬਹੁਤ ਹੈ ਕੱਦ ਕਾਠੀ ਦੀ ਬਹੁਤ ਉੱਚੀ ਲੰਮੀ ਵੱਡੀਆਂ گاਵਾਂ ਦੇ ਵਿੱਚ ਪੈਂਦੀ ਹੈ ਤੇ ਦੁੱਧ ਇਹਦੇ ਥੱਲੇੋਂ ਅਸੀਂ ਚੋਇਆ ਹੈਗਾ 20 ਤੋਂ ਲੈ ਕੇ 22 ਲੀਟਰ ਦੇ ਲਗਭਗ 20 ਤੋਂ 22 ਲੀਟਰ ਦੇ ਲਗਭਗ ਦੁੱਧ ਠੰਡੀ ਸੀਲ ਬਹੁਤ ਹੈ ਮਤਲਬ ਅਸੀਂ ਦੋਨੇ ਜੀ ਦੋਨੇ ਪਾਸੇ ਬੈਠ ਕੇ ਇਹਨੂੰ ਚੁੰਉਂਦੇ ਰਹੇ ਆ ਠੀਕ ਹੈ ਜੀ ਅਜੇ ਇਹਦੇ ਦਾਣ ਥੋੜੇ ਰਹਿੰਦੇ ਆ ਆ ਲੇਵੇ ਦੇ ਵਿੱਚ ਜਿਹੜੀਆਂ ਢਿੱਲਾਂ ਹਜੇ ਨੇ ਕੱਟਣੀਆਂ ਆ ਦੇਖੋ ਐਤਕੀ ਥੋੜਾ ਜਿਹਾ ਚਿਚੜਾ ਨੇ ਟੈਗ ਕਰਤਾ ਸੀ ਨੂੰ ਤਾਂ ਟੀਕੇ ਵਗੈਰਾ ਲੱਗੇ ਆ ਤੇ ਜਾਤ ਬੀੜ ਦੀ ਗਾਂ ਬਹੁਤ ਵਧੀਆ ਦੇਖ ਸਕਦੇ ਆ ਵੀ ਆ ਤੁਹਾਨੂੰ ਦਿਖਾ ਦਿੰਨੇ ਆ ਨਾੜਾ ਲੇਵੇ ਦੇ ਉੱਤੇ ਉਸੇ ਤਰ੍ਹਾਂ ਦੇਖੋ ਕਿੰਨੀਆਂ ਸ਼ਾਨਦਾਰ ਆ ਠੀਕ ਹੈ ਜੀ ਥਾਣਾ ਮੁੱਠੀ ਵਾਲਾ ਮੋਟਾ ਥਾਣਾ ਠੀਕ ਹੈ ਜੀ ਥੱਲੋਂ ਆਪਾਂ ਤੁਹਾਨੂੰ ਕੀ ਦਿਖੇਵਾ ਚਿਤਕਰਾਵਾ ਦਿਨੇ ਠੀਕ ਹੈ ਜੀ ਰੰਗਵੰਨ ਪੱਖੋਂ ਵੀ ਬਣਦੀ ਤਣ ਦੀ ਹੈ ਕੱਦ ਕੱਛੀ ਜੀ ਬਹੁਤ ਹੈ ਬਹੁਤ ਸ਼ਾਨਦਾਰ ਵੈੜ ਹੈ ਠੀਕ ਹੈ ਜੀ ਤੇ ਜੇ ਕਿਸੇ ਵੀਰ ਨੂੰ ਜੱਜਦੀ ਹੈ ਤਾਂ ਇਸੇ ਨੰਬਰ ਜਾਨੀ ਕਿ 99155 ਤੇ 02088 ਮੈਂ ਨੰਬਰ ਦੁਆਰਾ ਬੋਲਦਾ 99155 088 ਤੇ ਕਾਲ ਕਰ ਸਕਦਾ ਗਾਂ ਦੀ ਡਿਟੇਲ ਜੇ ਕੋਈ ਹੋਰ ਪੁੱਛਣੀ ਚਾਹੁੰਦਾ ਤਾਂ ਇਸ ਨੰਬਰ ਤੇ ਮੇਰੇ ਨਾਲ ਗੱਲ ਕਰ ਲਿਓ ਠੀਕ ਹੈ ਜੀ ਤੇ ਮੁੱਲ ਆਪਾਂ ਇਹਦਾ ਕਰਦੇ ਆ 75 ਜਾਨੀ ਕਿ 75000 ਦੇ ਲਗਭਗ ਮੌਕੇ ਤੇ ਮਾਨਤਨ ਜਿੰਨਾ ਕੋ ਹੋ ਸਕਿਆ ਹੈ ਨਾ ਹੋ ਜੂਗਾ ਤੇ ਗਾਂ ਜਾਤ ਬ੍ਰੀਡ ਚ ਬਹੁਤ ਵਧੀਆ ਜੀ ਦੁੱਧ ਬਹੁਤ ਸ਼ਾਨਦਾਰ ਖੁੱਲਾ ਡੁੰਡਾ 22 ਬਾਈ ਲੀਟਰ ਦੁੱਧ ਜੀ ਤਾਂ ਮਾਮੂਲੀ ਹੈ ਨਾ ਅਸੀਂ 22 22 ਤੱਕ ਚੋਇਆ ਇਹਦੇ ਥੰਿਓ ਬਾਕੀ ਇਹਦੇ ਚ ਇਹ ਹੁੰਦਾ ਵੀ ਪਸ਼ੂ ਨੂੰ ਜਿੰਨਾ ਤੁਸੀਂ ਪਾਲੋਗੇ ਉਹਨਾਂ ਕੱਢ ਲੋਗੇ ਹੈ ਨਾ ਜੇ ਆਪਾਂ ਜਾ ਕੇ ਦੂੜੀ ਤੇ ਬੰਨਨ ਲਿਗੇ ਤੇ ਫੇਰ ਕਹੀਏ 22 ਲੀਟਰ ਫੇਰ ਤਾਂ ਮੁਸ਼ਕਲ ਹੋ ਜਾਂਦਾ ਤੇ ਗਾਹ ਵੇਖ ਲਓ ਤੁਸੀਂ ਪੂਰੀ ਬਣਦੀ ਤਣਦੀ ਹੈ ਤੇ 10 ਨੰਬਰ ਤੇ ਕਰ ਲਿਓ ਸੰਪਰਕ ਜੇ ਕਿਸੇ ਵੀ ਨੂੰ ਚਾਜਦੀ ਆ ਤਾਂ ਬਹੁਤ ਬਹੁਤ ਧੰਨਵਾਦ ਜੇ ਵੀਡੀਓ ਅੱਗੇ ਸ਼ੇਅਰ ਕਰ ਸਕਦੇ ਹੋ ਹੋਰ ਗਰੁੱਪਾਂ 'ਚ ਵੀ ਤੁਹਾਡੇ ਕੋਲ ਚੱਲਦੇ ਹੋਣੇ ਤਾਂ ਕਰ ਦਿਓ ਜਿਉਂਦੇ ਵਸਦੇ ਰਹੋ Rabraka.